ਇਹ ਕਿੰਨੇ ਦਾ ਇਹਦਾ ਪ੍ਰਾਈਸ ਕੀ ਜੇ?
50 ਬਾਈ 50।
50 ਰੁਪਏ ਜੇ ਕਿਸੇ। ਇਹ ਉੱਪਰ ਕੀ ਆ ਗਿਆ ਜੀ?
ਇਹ ਵੀ ਗ੍ਰੇਵੀ ਹੈ।
ਓਕੇ।
ਇਹ ਸ਼ੇਜ਼ਵਾਨ, ਇਹ ਵੈਜੀਸ ਆਣਗੀਆਂ ਹੁਣ।
ਠੀਕ ਹੈ।
ਇਹ ਕੈਪਸਿਕਮ ਨਹੀਂ ਪਾਣਾ। ਇਹ ਗ੍ਰੀਨ ਚਿਲੀ।
ਓਕੇ।
ਇਹ ਟਮਾਟੋ, ਇਹ ਮਾਇਓ।
ਲੋ ਜੀ, ਅੱਜ ਅਸੀਂ ਪਹੁੰਚ ਗਏ ਅੰਮ੍ਰਿਤਸਰ ਦੇ ਵਿੱਚ ਤੇ ਤੁਹਾਨੂੰ ਖਵਾਉਂਦੇ ਹਾਂ ਅੰਮ੍ਰਿਤਸਰ ਦਾ ਸਭ ਤੋਂ ਫੇਮਸ ਐਗ ਰੋਲ। ਤੇ ਆਓ ਵੀਰ ਨਾਲ ਮਿਲਦੇ ਹਾਂ, ਤੁਹਾਨੂੰ ਕਰਵਾਉਂਦੇ ਹਾਂ ਗੱਲਬਾਤ। ਵਨ ਬਾਈਟ ਰੋਲਸ ਵੀਰ ਦੀ ਸ਼ਾਪ ਦਾ ਨਾਮ ਹੈ ਤੇ ਆਓ ਵੀਰ ਨਾਲ ਕਰਦੇ ਹਾਂ ਗੱਲਬਾਤ। ਭਾਜੀ, ਇਹ ਕੀ ਚੀਜ਼ ਆ ਗਈ ਜੇ?
ਇਹ ਭਾਈ ਰੋਟੀ ਹੈ।
ਇਹ ਰੋਟੀ ਆ ਗਈ। ਇਹ ਆ ਗਿਆ ਐਗ।
ਐਗ ਵੀ।
ਠੀਕ ਆ। ਕਿੰਨੇ ਐਗ ਹੋਣਗੇ ਰੋਲ ਦੇ ਵਿੱਚ?
ਦੋ ਪੇ ਦੋ।
ਦੋ ਹੋਣਗੇ।
ਹਾਂਜੀ ਵੀਰ ਜੀ।
ਠੀਕ ਆ ਭਾਜੀ। ਲੋ ਜੀ, ਤੁਹਾਨੂੰ ਅੱਜ ਖਵਾਉਂਦੇ ਆ ਐਗ ਰੋਲ ਅੰਮ੍ਰਿਤਸਰ ਦੇ ਵਿੱਚ। ਤੇ ਇਹਨੂੰ ਕਰਤਾ ਕ੍ਰਸ਼। ਇਹ ਉੱਪਰ ਕੀ ਆ ਗਿਆ?
ਇਹ ਭਾਈ ਘਿਓ।
ਇਹ ਘਿਓ ਆ ਗਿਆ।
ਹਾਂਜੀ।
ਇਹ ਭਾਜੀ, ਐਗ ਰੋਲ ਦਾ ਕੀ ਪ੍ਰਾਈਸ ਇੱਕ ਦਾ?
ਐਗ ਦਾ 50 ਭਾਈ।
50?
ਹਾਂਜੀ ਵੀਰ ਜੀ।
ਠੀਕ ਹੈ।
ਐਗ ਚਿਕਨ 100, ਪਨੀਰ ਵਾਲਾ 80।
ਪਨੀਰ ਵਾਲੇ ਦਾ ਕਿੰਨਾ? 80 ਰੁਪਏ?
80 ਭਾਈ, ਹਾਂਜੀ।
ਓਕੇ। ਲਓ ਜੀ, ਇਹ ਆ ਗਿਆ, ਉੱਪਰ ਆ ਗਿਆ ਆਪਣਾ ਐਗ। ਓਕੇ। ਇਹਦੇ ਉੱਪਰ ਮਸਾਲੇ ਵਗੈਰਾ ਵੀ ਆਉਂਦੇ ਆ?
ਹਾਂਜੀ ਵੀਰ ਜੀ, ਹਾਂਜੀ। ਸੋਸਾ ਘੱਟ ਬਣੀ ਨਾ, ਸੋਸਾ ਘੱਟ।
ਲੋ ਜੀ, ਆਪਣਾ ਹੋ ਗਿਆ ਐਗ ਰੋਲ ਤਿਆਰ। ਇਹਦੇ ਉੱਪਰ ਹੋਰ ਕੀ ਕੀ ਚੀਜ਼ ਆਊਗੀ?
ਐਕਸਟਰਾ, ਹਾਂਜੀ। ਇਹ ਜਿਸ ਤਰ੍ਹਾਂ ਚਿਕਨ ਫਿਲ ਹੋ ਜਾਂਦਾ ਹੁੰਦਾ।
ਠੀਕ ਆ।
ਹਾਂਜੀ, ਇਹਨਾਂ ਦਾ ਕੱਲਾ ਐਗ ਰਹਿਣਾ ਤਾਂ।
ਜੇ ਚਿਕਨ ਤੋਂ ਬਿਨਾਂ ਕਿਸੇ ਨੇ ਖਾਣੀ ਹੋਵੇ?
ਹਾਂਜੀ, ਐਗ ਹੋ ਜਾਏਗਾ ਕੱਲਾ।
ਕੱਲਾ ਐਗ ਤੇ ਵੀ ਹੋ ਜਾਊਗਾ?
ਹਾਂਜੀ।
ਠੀਕ ਹੈ। ਇਹ ਉੱਪਰ ਕੀ ਆ ਗਿਆ ਜੀ?
ਇਹ ਵੀ ਗ੍ਰੇਵੀ ਹੈ।
ਓਕੇ।
ਇਹ ਸ਼ੇਜ਼ਵਾਨ, ਇਹ ਵੈਜੀਸ ਆਣਗੀਆਂ ਹੁਣ।
ਠੀਕ ਹੈ।
ਇਹ ਕੈਪਸਿਕਮ ਨਹੀਂ ਪਾਣਾ। ਇਹ ਗ੍ਰੀਨ ਚਿਲੀ।
ਓਕੇ।
ਇਹ ਟਮਾਟੋ, ਇਹ ਮਾਇਓ ਤੇ ਲੈਮਨ।
ਤੇ ਚਿਕਨ ਵਾਲੇ ਦਾ ਕੀ ਪ੍ਰਾਈਸ ਹੈ?
ਉਹ ਵੀ 100 ਐਗ ਚਿਕਨ।
ਉਹ ਇਹ 100 ਦਾ ਜਿਹੜਾ ਚਿਕਨ ਵਾਲਾ?
ਹਾਂਜੀ ਜੀ, ਹਾਂਜੀ।
ਓਕੇ।
ਇਹ ਕਿੰਨੇ ਦਾ, ਇਹਦਾ ਪ੍ਰਾਈਸ ਕੀ ਜੇ?
50 ਬਾਈ 50।
50 ਰੁਪਏ। ਜੇ ਕਿਸੇ ਨੇ ਖਾਣ ਵਾਸਤੇ ਉਹਨਾਂ ਦੀ ਲੋਕੇਸ਼ਨ ਕੀ ਆਪਣੀ?
ਹਾਂਜੀ ਭਾਈ, Ranjit Avenue B block, Ranjit Avenue, Ranjit Avenue Red Mart sir, 1 to 11।
Okay, Ranjit Avenue B block, ਰੇੜੀ ਮਾਰਕੀਟ। ਉਹ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਤੇ? Okay, 1 to 11। Okay, thank you sir.
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਦਾ ਐਗ ਰੋਲ ਹੈ?
ਸਰ, ਬਹੁਤ ਜ਼ਿਆਦਾ ਵਧੀਆ ਜੇ।
Okay sir.
ਮੈਂ ਘੱਟ ਤੋਂ ਘੱਟ 1.5 ਸਾਲ ਹੋ ਗਏ ਇਹਨਾਂ ਕੋਲ ਕੰਟੀਨਿਊਲੀ ਖਾ ਰਿਹਾ ਵਾ।
ਅੱਛਾ, 1.5 ਸਾਲ ਤੋਂ ਇੱਥੇ ਹੁੰਦੇ ਪਏ ਤੁਸੀਂ।
ਹਾਂਜੀ, ਕੰਟੀਨਿਊਲੀ ਆ ਰਿਹਾ, ਇਹੋ ਜਿਹੀ ਚੀਜ਼ ਕਿਤੇ ਨਹੀਂ ਮਿਲਦੀ ਸਰ।
ਠੀਕ ਆ।
ਬਹੁਤ ਅੱਛੀ, ਬਹੁਤ ਵਧੀਆ ਕੁਆਲਿਟੀ, ਰੇਟ ਬਹੁਤ ਜ਼ਿਆਦਾ ਵਧੀਆ।
ਓਕੇ, ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਐਗ ਰੋਲ ਖਾਣ ਵਾਸਤੇ।
ਸਰ, ਨੈਚੁਰਲੀ ਗੱਲ ਹੈ ਸਰ, ਵੱਡੇ ਵੱਡੇ ਸ਼ੋਰੂਮਾਂ 'ਤੇ ਜਾਣ ਨਾਲ ਚੰਗੀ ਜਗ੍ਹਾ, ਅੱਛੀ ਜਗ੍ਹਾ ਜਦ ਸਾਫ ਸਫਾਈ ਹੈ, ਸਾਰੀ ਵਧੀਆ ਚੀਜ਼ ਹੈਗੀ ਆ।
ਹਾਂਜੀ, ਉਹ ਸਾਫ ਸਫਾਈ ਦਿੱਤੀ ਹੈਗੀ ਹੈ।
ਹਾਂਜੀ, ਔਰ ਰੇਟ ਵੀ ਤੁਹਾਡਾ ਐਜ਼ ਏ ਬਜਟ ਦੇ ਅਕੋਰਡਿੰਗ ਹੈਗਾ।
Okay sir, thank you sir.
Okay.